ਕਿੰਨਾ ਖਲਾਰਾ ਪਾਇਆ ਗੋਡੇ ਗੋਡੇ। ਸਾਡੇ ਘਰ ਕੋਈ ਆ ਜਾਏ ਤੇ ਕੀ ਆਖੇ? ਲੋਕੀ ਆਉਂਦੇ ਪ੍ਰਾਹੁਣਿਆਂ ਨੂੰ ਚਾਹ ਪਾਣੀ ਪਿਆਉਣਗੇ ਤੇ ਅਸੀਂ ਖਲਾਰਾ ਚੁੱਕਣ ਲੱਗ ਪਾਂਗੇ। ਤੂੰ ਹੀ ਮਾਸਾ ਮਾੜੀ ਮੋਟੀ ਸ਼ਰਮ ਕਰ ਲੈ, ਲੰਮੇ ਪਈ ਫੋਨ ਵੇਖੀ ਜਾਂਦੀ ਏ, ਤੂੰ ਹੀ ਖਲਾਰਾ ਚੁੱਕ ਲੈਂਦੀ।
ਕੋਈ ਨਹੀਂ, ਕਰ ਲੈਂਦੇ ਆ।
ਕਰ ਲੈਂਦੇ, ਕਰਨਾ ਪਤਾ ਨਹੀਂ ਕਦੋਂ ਤੁਸੀਂ। ਫੋਨ ਦਾ ਹੀ ਆਸਰਾ। ਹਾਏ ਮੈਂ ਮਰ ਜਾਂ। ਜਵਾਕਾਂ ਦਾ ਵੀ ਕੋਈ ਹਾਲ ਨਹੀਂ ਆ। ਕਿੰਨਾ ਖਲਾਰਾ ਪਾ ਕੇ ਗਏ। ਅੱਜ ਭਲਵਾਨ ਦੇ ਗੈਸਟਾਂ ਨੇ ਆਉਣਾ ਤੇ ਆਹ ਸਫਾਈ ਕਰਦਿਆਂ ਵੀ ਮੈਨੂੰ ਕਿੰਨਾ ਟਾਈਮ ਲੱਗ ਜਾਣਾ। ਕਿੱਧਰ ਦੀਆਂ ਕਿੱਧਰ ਗੱਦੀਆਂ ਖਿਲਾਰੀਆਂ ਇਹਨਾਂ ਨੇ। ਇੰਨਾ ਸਮਝਾਉਣੀ, ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝੇ ਰਹਿੰਦੇ ਕਿ ਕੋਈ ਨਾ ਕੋਈ ਆ ਜਾਂਦਾ ਵਾ। ਕਿਹੜੀ ਚੀਜ਼ ਕਿੱਥੇ ਸੁੱਟੀ, ਕਿਹੜੀ ਕਿੱਥੇ ਸੁੱਟੀ, ਕੋਈ ਸਮਝ ਨਹੀਂ ਨਿਆਣਿਆਂ ਦੀ ਹੈਗੀ। ਫਿਰ ਕਹਿ ਦਿੰਦੇ ਮੰਮੀ ਰੌਲਾ ਪਾਉਂਦੀ। ਮੋਟਰ ਕਿੰਨੇ ਛੱਡੀ ਆ? ਕਦੋਂ ਦੀ ਮੋਟਰ ਚੱਲਣ ਦੀ ਆ, ਜਿਵੇਂ ਬਿਜਲੀ ਇਹਨਾਂ ਨੂੰ ਫ੍ਰੀ ਮਿਲਦੀ ਆ। ਮੋਟਰ ਤੂੰ ਛੱਡੀ ਆ?
ਮੋਟਰ ਟੈਂਕੀ 'ਚ ਪਾਣੀ ਨਹੀਂ ਸੀ ਹੈਗਾ ਤੇ ਮੈਂ ਤਾਂ ਛੱਡੀ ਆ।
ਤੇ ਤਾਂ ਛੱਡੀ ਤੇ ਮੁੜ ਕੇ ਬੰਦ ਨਹੀਂ ਸੀ ਕਰਨੀ?
ਤੇ ਕੋਈ ਨਹੀਂ, ਚੱਲਣ ਡਈ ਤੇ ਕੀ ਹੋ ਗਿਆ?
ਤੇ ਐਡਾ ਜਦੋਂ ਬਿੱਲ ਆਉਂਦਾ ਉਦੋਂ ਤੇ ਕੋਈ ਦਿੰਦਾ ਨਹੀਂ ਆ।
ਕੋਈ ਨਹੀਂ, ਨਹੀਂ ਦਿੰਦੇ ਤੇ ਮੋਟਰ ਸਾਰਿਆਂ ਦੀ ਸਾਂਝੀ ਆ।
ਇਹਨਾਂ ਨੂੰ ਕਹਿਣ ਦਾ ਇਹੋ ਫਾਇਦਾ ਏ, ਸਾਰਿਆਂ ਦੀ ਸਾਂਝੀ ਆ ਤੇ ਫਿਰ ਛੱਡ ਛੱਡੋ ਸਾਰੀ ਦਿਹਾੜੀ, ਬੰਦ ਨਾ ਕਰੀ ਹੁਣ। ਚੰਗਾ, ਚੱਲਦੀ ਰਹਿਣ ਦੀ। ਜੇ ਬੰਦ ਕੀਤੀ ਤੇ ਹਿਸਾਬ ਲਾ ਲਈ, ਦੱਸੂਗੀ ਨਾ ਮੈਂ, ਆ ਲੈਣ ਦੇ ਉਹਨਾਂ ਨੂੰ ਵੀ ਸਾਰੀ ਸਾਰੀ ਦਿਹਾੜੀ ਮੋਟਰ ਚਲਾ ਛੱਡਦੀ ਤੇ ਜਦੋਂ ਬਿੱਲ ਆਉਂਦਾ ਫਿਰ ਰੌਲਾ ਕਾਹਤੋਂ ਪਾਉਂਦੇ ਆ?
ਮੈਂ ਵੀ ਦੱਸ ਦੂੰਗੀ ਨਾ ਕਿ ਮਿੰਟ ਘੜੀ ਮੋਟਰ ਚੱਲ ਗਈ ਤੇ ਇੰਨਾ ਰੌਲਾ ਪਾਇਆ ਸੀ।
ਕੀ ਰੌਲਾ ਪਾਇਆ? ਤੂੰ ਤੇ ਕਹਿੰਦੀ ਮੈਨੂੰ ਕਵੇ ਨਾ ਕੋਈ, ਤੇ ਕਹਿਣਾ ਤੇ ਹੈਗਾ ਹੀ ਆ। ਜਦੋਂ ਬਿੱਲ ਦੇਈਦਾ ਉਦੋਂ ਤੇ ਕੂੰਦਾ ਨਹੀਂ ਕੋਈ ਵੀ। ਬੜਬੜ ਕਰਨ ਦੀ, ਉੱਚੀ ਬੋਲ ਲਾ, ਸੁਣਦਾ ਮੈਨੂੰ। ਜਿਹੜੀ ਗੱਲ ਹੁੰਦੀ ਨਾਲੇ ਮੂੰਹ ਤੇ ਕਰਿਆ ਕਰ, ਬੜਬੜ ਨਾ ਕਰਿਆ ਕਰ। ਬਾਅਦ ਚ ਤੂੰ ਮੂੰਹ ਬਣਾ ਕੇ ਬਹਿ ਜਾਂਦੀ, ਮੈਂ ਕੰਮ ਨਹੀਂ ਕਰਨਾ, ਕੰਮ ਨਹੀਂ ਕਰਨਾ।
ਕੰਮ ਕਰਦੀ ਤੇ ਹੈਗੀ ਆ।
ਕੀ ਕੰਮ ਕਰਦੀ ਆ? ਕੰਮ ਕਰਦੀ ਤੂੰ। ਪੱਖਾ ਉੱਤੇ ਚੱਲਣ ਡਿਆ ਤੇ ਉੱਡ ਉੱਡ ਕੂੜਾ ਪਾ ਦੇ ਸਾਰੇ ਘਰ 'ਚ।
ਕੋਈ ਨਹੀਂ, ਮੈਂ ਹੀ ਸਾਫ਼ ਕਰਨ ਡਈ, ਮੈਂ ਹੀ ਕਰਨਾ।
ਆਹੋ ਤੇ ਪੱਖਾ ਨਾ ਬੰਦ ਕਰਕੇ ਕਰੀਂ। ਤੂੰ ਕਰਨਾ ਤੇ। ਕਿਸੇ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ।
ਤੇ ਨਾ ਕਹੋ।
ਤੇ ਲੜਾਈ।
ਮੈਂ ਕਹਿੰਦੀ ਨਾ ਕਹੋ।
ਨਾ ਕਹੋ ਤੇ ਝਾੜੀ ਜਾਓ।
ਕੋਈ ਨਹੀਂ, ਸਾਰਿਆਂ ਦਾ ਸਭ ਕੁਝ ਸਾਂਝਾ ਹੀ ਆ।
ਸਾਂਝਾ ਵਾ ਤੇ ਫਿਰ ਵੱਖੋ ਵੱਖ ਲਵਾ ਲਓ।
ਸਾਂਝਾ ਆ, ਸਾਰਿਆਂ ਨੇ ਵਰਤਣਾ ਆ।
ਵੱਖੋ ਵੱਖ ਲਵਾ ਲਓ, ਨਾ ਕੋਈ ਕਿਸੇ ਨੂੰ ਕਹੂਗਾ ਤੇ ਨਾ ਕੋਈ ਸੁਣੂਗਾ ਕਿਸੇ ਦੀ ਤੇ ਨਾ ਕੋਈ ਸੁਣਾਊਗਾ।
ਜਦੋਂ ਸਾਡੇ ਕੋਲ ਪੈਸੇ ਹੋਣਗੇ ਉਦੋਂ ਹੀ ਲਵਾ ਲਾਂਗੇ ਵੱਖਰਾ।
ਤੁਹਾਨੂੰ ਤੇ ਜਦੋਂ ਕਹੀਏ ਤੁਹਾਡੇ ਕੋਲ ਉਦੋਂ ਨਹੀਂ ਹੁੰਦੇ। ਤੁਸੀਂ ਤੇ ਕਹਿ ਦਿੰਦੇ ਸਾਡੇ ਕੋਲ ਹੈ ਹੀ ਕੱਖ ਨਹੀਂ, ਤੇ ਜਦੋਂ ਆਪਣੇ ਫੈਸ਼ਨ ਕਰਦੇ ਉਦੋਂ ਤੁਹਾਡੇ ਕੋਲ ਕਿੱਥੋਂ ਆਉਂਦੇ?
ਚੰਗਾ ਭੈਣਾ, ਠੀਕ।
ਆਹ ਵੱਡੀ ਕੁੜੀ ਨੂੰ ਵੀ ਕਿਹਾ ਕਿ ਥੋੜਾ ਬਹੁਤਾ ਕੰਮ ਤੂੰ ਵੀ ਕਰ ਲੈ, ਇਹ ਵੀ ਫੋਨ ਹੀ ਵੇਖੀ ਜਾਂਦੀ ਆ। ਕਿਸ ਤਰ੍ਹਾਂ ਸਾਰੇ ਕੱਪੜੇ ਕੁੱਪੜੇ ਉਸ ਤਰ੍ਹਾਂ ਹੀ ਸੁੱਟੇ, ਮਾਸਾ ਨਹੀਂ ਕਿਤੇ ਖਲਾਰਾ ਚੁੱਕਦੀ ਲਾਗੋਂ ਇਹ ਵੀ। ਉਹ ਤੇ ਸਕੂਲੇ ਗਏ, ਇਹ ਤੇ ਘਰੇ ਆ ਨਾ। ਰਸੋਈ ਦੀ ਮਾੜੀ ਮੋਟੀ ਸਾਫ ਸਫਾਈ ਕੀਤੀ ਆ ਤੇ ਕੁਝ ਖਲਾਰਾ ਉਸ ਤਰ੍ਹਾਂ ਹੀ ਪਿਆ ਵਾ, ਵੀ ਕਿਸ ਤਰ੍ਹਾਂ ਲਿਫਾਫੇ ਸੁੱਟੇ ਆ। ਇੰਨਾ ਖਲਾਰਾ, ਹਾਏ ਮੇਰੇ ਰੱਬਾ। ਕਿਸ ਤਰ੍ਹਾਂ ਕਾਗਜ਼ ਪਾੜ ਪਾੜ ਸੁੱਟੇ ਆ। ਆਪ ਨੂੰ ਕਰਨਾ ਪੈਣਾ ਸਾਰਾ, ਕੁੜੀ ਨੇ ਵੀ ਨਹੀਂ ਕੁਝ ਕਰਨਾ। ਕੁੜੀ ਵੀ ਫੋਨ ਹੀ ਵੇਖੀ ਜਾਂਦੀ ਆ। ਇੱਕ ਵਾਰੀ ਆਖਿਆ ਕਿ ਮਾਂ ਨੇ ਕੰਮ ਕਰਨਾ ਚਾਹੀਦਾ ਵਾ, ਐਡੇ ਢੀਠ ਨਿਆਣੇ ਆ। ਹੁਣ ਹੀ ਪੱਖਾ ਬੰਦ ਕਰ ਲੈ ਜਾਂ ਸਾਰਾ ਕੂੜਾ ਪਾ ਦੇ ਮੇਰੇ ਸਿਰ 'ਚ ਉਡਾ ਉਡਾ ਕੇ।
ਨਹੀਂ, ਤੁਹਾਨੂੰ ਹੀ ਪਤਾ ਕਿ ਉਹ ਝਾੜੂ ਲਾਉਣ ਡਈ ਆ ਤੇ ਤੁਸੀਂ ਉੱਠ ਕੇ ਬਾਹਰ ਚੱਲ ਜਾਓ ਹਾਂ।
ਬਾਹਰ ਤੇ ਗੋਡੇ ਗੋਡੇ ਗਰਮੀ, ਮੈਂ ਕਿਸ ਤਰ੍ਹਾਂ ਬਾਹਰ ਜਾ ਕੇ ਬਹਿ ਜਾ?
ਤੇ ਕੂਲਰ ਜੋ ਲੱਗਾ ਬਾਹਰ, ਤੇ ਕੂਲਰ ਗਾੜੀ ਬਹਿ ਜਾਓ ਹਾਂ।
ਤੇ ਕੂਲਰ ਗਾੜੀ ਤੇ ਉਹ ਬੈਠੇ ਆ ਤੇ ਮੈਂ ਉਹਨਾਂ ਦੇ ਸਿਰ ਤੇ ਬਹਿ ਜਾਂ ਜਾ ਕੇ?
ਆ ਲਓ, ਲਾ ਲਓ, ਮੇਰੇ ਤੋਂ ਨੀ ਲੱਗਦਾ।
ਇਹਨੂੰ ਕਹਿਣ ਦਾ ਇਹੀ ਫਾਇਦਾ ਵਾ, ਲਾ ਲਓ, ਮੇਰੇ ਤੋਂ ਨਹੀਂ ਲੱਗਦਾ। ਤੂੰ ਤੇ ਨਾਲੇ ਅੱਗੇ ਬਹਾਨੇ ਬਣਾਉਂਦੀ ਰਹਿਨੀ ਆ ਕਿ ਮੈਨੂੰ ਕੋਈ ਕਵੇ ਤੇ ਮੈਂ ਫਟਾਫਟ ਕੰਮ ਛੱਡਾਂ। ਅਸੀਂ ਤੇ ਭਈ ਫਿਰ ਕਰਨਾ ਹੀ ਆ, ਸਾਡੇ ਤਾਂ ਘਰ ਆ, ਅਸੀਂ ਤੇ ਕਰਨਾ ਹੀ ਆ। ਦੱਸ ਕੇ ਆਉਣੀ ਨਾ ਮੈਂ ਵੱਡੀ ਦੀਦੀ ਨੂੰ ਕਿ ਦੀਦੀ, ਆਪਾਂ ਕਦੀ ਇਸ ਤਰ੍ਹਾਂ ਲੜੇ ਹਾਂ? ਇਹ ਤੇ ਜਦੋਂ ਦੀ ਆਈ ਲੜਾਈ ਪਾਈ ਇਹਨੇ।
ਜਾਣਾ ਤੇ ਜਾ, ਤੇ ਮੈਨੂੰ ਕੀ ਡਰ ਪਿਆ ਵੱਡੀ ਦਾ? ਦੱਸਣਾ ਤੇ ਦੱਸ ਆ, ਤੇ ਮੈਨੂੰ ਤੇ ਝਾੜੂ ਲਾਉਣਾ ਹੀ ਪੈਣਾ ਜਿਹੜਾ ਮੈਂ ਰੰਭਿਆ ਆ। ਹਾਂ। ਕਰੀਏ ਇੱਥੇ ਤਾਂ ਵੀ ਉਹ ਹਾਲ, ਨਾ ਕਰੀਏ ਤਾਂ ਵੀ ਇਹੋ ਹਾਲ।
ਦੀਦੀ, ਇੱਧਰ ਵੇਖ ਕਿ ਹੁਣ ਕਦੋਂ ਦੀ ਇਹਨੇ ਮੋਟਰ ਛੱਡੀ ਸੀ ਹਨਾ, ਤੇ ਮੈਂ ਕਿਹਾ ਵੀ ਮੋਟਰ ਕਦੋਂ ਦੀ ਛੱਡੀ ਆ, ਕਿ ਜਦੋਂ ਐਡਾ ਬਿੱਲ ਆਉਂਦਾ ਵਾ ਉਦੋਂ ਤੇ ਕੋਈ ਬਿੱਲ ਨਹੀਂ ਦਿੰਦਾ ਹਨਾ।
ਹਾਂਜੀ। ਹਾਂਜੀ। ਆਹੋ, ਇਹ ਤਾਂ ਗੱਲ ਹੈਗੀ।
ਮੈਂ ਬਸ ਇਹੋ ਗੱਲ ਕਹੀ ਵੀ ਕਦੋਂ ਦੀ ਮੋਟਰ ਛੱਡੀ ਆ ਤੇ ਬੰਦ ਕਰ ਦੋ, ਤੇ ਕਹਿੰਦੀ ਮੈਂ ਛੱਡਣੀ ਨਹੀਂ, ਸਾਰਿਆਂ ਦੀ ਸਾਂਝੀ ਆ।
ਹਾਂਜੀ।
ਤੇ ਮੈਂ ਕਿਹਾ ਜਦੋਂ ਸਾਰਿਆਂ ਦੀ ਸਾਂਝੇ ਥਾਂ ਬਿੱਲ ਆਉਂਦਾ ਉਦੋਂ ਤੇ ਦਿੰਦੇ ਨਹੀਂ ਆ।
ਅੱਛਾ।
ਤੇ ਕਹਿੰਦੀ ਤੂੰ ਜ਼ਿਆਦਾ ਬੋਲਦੀ ਆ।
ਹਾਂਜੀ।
ਤੇ ਮੈਂ ਕਿਹਾ ਮੈਂ ਤੇ ਵੱਡੀ ਦੀਦੀ ਇੰਨਾ ਟਾਈਮ ਇਕੱਠੇ ਰਹੇ ਆਂ, ਅਸੀਂ ਤੇ ਕਦੀ ਲੜੇ ਨਹੀਂ, ਤੂੰ ਜਦੋਂ ਦੀ ਆਈ ਉਦੋਂ ਦੀ ਲੜਾਈ ਕਰਦੀ, ਨਾਲੇ ਇੰਨੀ ਈਰਖਾ ਕਰਦੀ ਆ।
ਹਮ।
ਤੇ ਕਹਿੰਦੀ ਜਾ ਦੱਸ ਆ, ਉਹ ਡੀਸੀ ਲੱਗੀ ਆ, ਏਦਾਂ ਆਂਦੀ ਆ।
ਹਾਂਜੀ। ਚੱਲ ਕੋਈ ਨੀ, ਇਹਨੂੰ ਬਹਾ ਕੇ ਸਮਝਾਉਂਦੇ ਆ ਵੀ ਇਸ ਤਰ੍ਹਾਂ ਨਹੀਂ ਕਰੀਦਾ, ਅਸੀਂ ਤਾਂ ਇੰਨੇ ਚਿਰ ਦੀਆਂ ਇਕੱਠੀਆਂ ਰਹੀਆਂ ਦੋਵੇਂ ਜਾਣੀਆਂ।
ਆਹੋ, ਆਪਾਂ ਕਦੀ ਨਹੀਂ ਕੋਈ ਗੱਲ ਕੀਤੀ ਹੈਗੀ।
ਤੇ ਅਸੀਂ ਤੇ ਕਦੀ ਈਰਖਾ ਕੀਤੀ ਨੀ, ਨਿਆਣੇ ਲੜਦੇ ਅਸੀਂ ਤਾਂ ਵੀ ਨੀ ਕਹਿੰਦੇ ਹੈਂ।
ਕਹਿੰਦੇ ਹੈਗੇ। ਤੇ ਭਾਜੀ ਨੂੰ ਵੀ ਕਹੀਂ ਵੀ ਇਹਨੂੰ ਥੋੜਾ ਬਹੁਤਾ ਸਮਝਾਵੇ, ਤੇ ਜੇ ਇਹਦੇ ਘਰ ਵਾਲੇ ਨੂੰ ਦੱਸਿਆ ਨਾ ਤੇ ਉਹਨੇ ਮੁੜ ਕੇ ਵਾਲ ਨੂੰ ਤਲਵਾਰਾਂ ਮਾਰਨੀਆਂ ਆ।
ਹਮ। ਕੋਈ ਨੀ, ਆ ਲੈਂਦੇ, ਸਮਝਾਉਂਦੇ ਆਪਾਂ। ਬਹਿ ਕੇ ਕਰਦੇ ਆ ਗੱਲ ਆਪਾਂ।
ਮੈਂ ਕਿਹਾ ਮੈਂ ਦੀਦੀ ਨੂੰ ਮੈਂ ਦੱਸ ਕੇ ਆਉਣੀ ਆ ਕਿ ਦੀਦੀ ਇਸ ਤਰ੍ਹਾਂ ਇਸ ਤਰ੍ਹਾਂ ਕਰਦੀ ਆ ਸਾਡੇ ਨਾਲ, ਤੇ ਨਾ ਨਿਆਣਿਆਂ ਨਾਲ ਭੈਣਾ ਕਿਤੇ ਇੰਨੀ ਈਰਖਾ ਕਰਦੀ, ਮੈਂ ਤੈਨੂੰ ਕੀ ਦੱਸਾਂ।
ਕਿ ਇੰਨਾ ਵੰਟ ਸੰਟ ਬੋਲਦੀ। ਜੇ ਤੁਹਾਡੇ ਨਿਆਣੇ ਉੱਧਰ ਜਾਂਦੇ ਆ ਨਾ, ਤਾਂ ਵੀ ਕਦੀ ਕਿਸੇ ਨਾਲ ਲੜਾਈ, ਕਦੀ ਕਿਸੇ ਨਾਲ ਲੜਾਈ।
ਹਾਂ।
ਜੇ ਉਹ ਵਿਚਾਰੇ ਚੀਜ਼ ਫੜ ਲੈਂਦੇ ਤਾਂ ਵੀ ਕਹਿ ਦਿੰਦੀ, ਇੱਥੇ ਰੱਖੋ, ਤੁਸੀਂ ਤਾਂ ਐਂ ਜਿਵੇਂ ਕੁਝ ਵੇਖਿਆ ਨਹੀਂ ਹੁੰਦਾ।
ਹੂੰ।
ਇਹੋ ਜਿਹੀਆਂ ਗੱਲਾਂ ਨਹੀਂ ਕਰਨ ਵਾਲੀਆਂ ਹੁੰਦੀਆਂ ਜਿੱਦਾਂ ਇਹ ਕਰਦੀ ਆ।
ਹੂੰ। ਕੋਈ ਨੀ, ਮੈਂ ਆਉਣੀ ਆ ਨਾ, ਭਲਾ ਕੀ ਆਂਦੀ ਮੇਰੇ ਨਿਆਣਿਆਂ ਨੂੰ ਵੀ।
ਆਹੋ, ਮੈਂ ਬੜੀ ਵਾਰ ਕਿਹਾ ਵੀ ਮੈਂ ਦੀਦੀ ਨੂੰ ਦੱਸ ਕੇ ਆਵਾਂ, ਦੀਦੀ ਨੂੰ ਦੱਸ ਕੇ ਆਵਾਂ, ਟਾਈਮ ਨਹੀਂ ਲੱਗਦਾ, ਨਿਆਣੇ ਸਕੂਲੇ ਚਲ ਜਾਂਦੇ ਤੇ ਕੰਮ ਕੁਮ ਕਰਦਿਆਂ ਟਾਈਮ ਨਹੀਂ ਲੱਗਦਾ।
ਕਰਦੀ ਗੱਲ ਇਹਦੇ ਨਾਲ ਮੈਂ।
ਅੱਜ ਮੈਨੂੰ ਗੁੱਸਾ ਹੀ ਆ ਗਿਆ, ਮੈਂ ਬੜਾ ਲੜੀ ਅੱਜ।
ਚੱਲ ਕੋਈ ਨੀ। ਅੱਛਾ, ਕੋਈ ਨੀ, ਮੈਂ ਆਉਂਦੀ ਆ ਨਾ, ਉਹਨੂੰ ਬਹਾ ਕੇ ਤੇ ਸਮਝਾਉਂਦੇ ਨਾਲੇ ਮੈਂ ਵੀ ਕਹਿੰਦੇ।
ਕਰਿਓ ਗੱਲ ਤੁਸੀਂ ਭਾਜੀ ਨਾਲ। ਚੰਗਾ ਚੰਗਾ, ਮੈਂ ਜਾਂਦੀ ਫਿਰ ਕੰਮ ਕਰਨ ਵਾਲਾ।
ਹਾਂ, ਠੀਕ। ਵੱਡੀ ਧੁੱਪ ਇੱਕ ਦਿਨ।
ਸੱਚੀ ਆਂਦੀ ਪ੍ਰੀਤੀ, ਪਾਣੀ ਰੱਖਣਾ ਚਾਹੀਦਾ ਬੋਲ ਬੋਲ ਕੇ ਸਾਨੂੰ।
ਕੀ ਆਂਦੀ ਤੂੰ ਮੇਰੇ ਨਿਆਣਿਆਂ ਨੂੰ?
ਕੀ ਕਿਹਾ ਮੈਂ ਤੁਹਾਡੇ ਨਿਆਣਿਆਂ ਨੂੰ?
ਹੈਂ, ਉਹ ਆਖਣ ਡਈ ਤੇਰੇ ਨਿਆਣਿਆਂ ਦੀਆਂ ਗੱਲਾਂ ਕਰਦੀ ਆ।
ਮੈਂ ਕੀ ਗੱਲਾਂ ਕਰਦੀ ਤੁਹਾਡੇ ਨਿਆਣਿਆਂ ਦੀਆਂ?
ਤੂੰ ਚ ਕਦੀ ਕੁਛ ਕਹਿ ਦਿੰਨੀ ਉਹਨਾਂ ਨੂੰ, ਕਦੀ ਕੁਝ ਕਹਿ ਦਿੰਨੀ ਆ।
ਭੈਣੇ, ਮੈਂ ਨਹੀਂ ਕੋਈ ਵੀ ਗੱਲ ਕੀਤੀ।
ਹਾਂ।
ਓਦਾਂ ਉਹਨੇ ਮੈਨੂੰ ਨਹੀਂ ਪਤਾ ਤੈਨੂੰ ਜਾ ਕੇ ਕੀ ਪੰਪ ਦੇ ਦਿੱਤੇ ਆ, ਕੀ ਨਹੀਂ ਦੇ ਦਿੱਤੇ।
ਹੂੰ।
ਗੱਲ ਤੇ ਸਿਰਫ ਮੋਟਰ ਦੀ ਹੋਈ ਆ ਤੇ ਤੁਹਾਡੇ ਨਿਆਣਿਆਂ ਦੀ ਕੋਈ ਗੱਲ।
ਕੀ ਪਤਾ ਉਹ ਆਂਦੀ ਆ ਵੀ ਇਹਦੇ ਨਿਆਣੇ ਕਹਿੰਦੇ ਆ ਈਰਖਾ ਕਰਦੀ ਮੇਰੇ ਨਿਆਣਿਆਂ ਨਾਲ, ਏਦਾਂ ਆ ਉਹ ਜੇ ਆ। ਹੈਂ।
ਭੈਣੇ, ਮੈਂ ਨਹੀਂ ਕੋਈ ਵੀ ਗੱਲ ਕੀਤੀ, ਠੀਕ ਹੈ ਨਾ?
ਚੱਲ ਤੂੰ ਬਹਿ ਕੇ ਗੱਲ ਕਰ ਲੈ ਮੇਰੇ ਨਾਲ, ਮੇਰੇ ਨਿਆਣਿਆਂ ਨਾਲ ਕੀ ਈਰਖਾ ਤੇਰੀ?
ਮੈਂ ਨਹੀਂ ਕੋਈ ਵੀ, ਮੈਂ ਕਾਹਦੀ ਈਰਖਾ ਤੁਹਾਡੇ ਨਿਆਣਿਆਂ ਨਾਲ ਕਰਨੀ ਹੈ? ਦੱਸੋ ਨਾ।
ਚੱਲ ਬਹਿ ਕੇ ਆ ਜਾ, ਗੱਲ ਕਰੀਏ ਆਪਾਂ।
ਓਦਾਂ ਤੁਹਾਡੀ ਦੋਵਾਂ ਜਾਣੀਆਂ ਦੀ ਇੱਕ ਗੱਲ ਆ ਤੇ ਤੁਸੀਂ ਹੁਣ ਮੈਨੂੰ ਕੱਲੀ ਨੂੰ ਬਦਨਾਮ ਕਰੀ ਜਾਂਦੀਆਂ ਜੇ। ਕਰੀ ਜਾਓ, ਕੋਈ ਨਹੀਂ, ਆ ਲੈਣ ਦੇ ਮੇਰੇ ਵੀ ਘਰ ਵਾਲੇ ਨੂੰ।
ਚੱਲ ਕੋਈ ਨੀ, ਬਹਿ ਕੇ ਆਪਾਂ ਗੱਲ ਕਰ ਲੈਨੇ ਆ, ਕੀ ਤੈਨੂੰ ਕਹਿੰਦੇ ਆ ਤੇ ਕੀ ਨਹੀਂ ਕਹਿੰਦੇ।
ਨਾਲੇ ਮੈਂ ਫੌਜੀ ਭਾਜੀ ਨੂੰ ਆਪਣੇ ਨੂੰ ਦੱਸਣਾ ਆ ਕਿ ਇਹ ਹੁਣ ਦੋਵਾਂ ਦੀ ਰਹਿ ਹੋ ਗਈ ਆ, ਇਹ ਮੈਨੂੰ ਦੋਵੇਂ ਜਾਣੀਆਂ ਨਹੀਂ ਜੀਣ ਦਿੰਦੀਆਂ।
ਹੈਂ। ਚੱਲ ਆ ਫਿਰ, ਬਹਿ ਕੇ ਗੱਲ ਕਰੀਏ ਆਪਾਂ।